ਮੈਂ ਸੁਣਿਆ ਤੁਹਾਡੇ ਨਾਲ ਬੜੇ ਚਮਤਕਾਰ ਹੋਏ ਨੇ ਜੀਵਨ ਦੇ ਵਿੱਚ ਉਹਨਾਂ ਦੇ।
ਬਹੁਤ ਬੜੇ ਹੋਏ ਆ ਜੀ, ਹਾਂ। ਪਹਿਲਾਂ ਤਾਂ ਇਹੀ ਹੋਇਆ ਕਿ ਸਾਡੇ ਜਿਵੇਂ ਬੱਚਾ ਨਹੀਂ ਸੀ ਕੋਲੇ, ਡਾਕਟਰ ਖਰੜ ਡਾਕਟਰ ਗਿੱਲ ਸੀਗੀ, ਉਹਨੇ ਜਵਾਬ ਦੇ ਦਿੱਤਾ।
ਕੀ? ਵੀ ਹੋਣਾ ਨਹੀਂ।
ਕਹਿੰਦੀ ਤੁਹਾਡੇ ਨਹੀਂ ਬਈ, ਮਿਸਿਜ ਨੂੰ ਕਹਿੰਦੀ ਤੁਹਾਡੇ
ਕਿਤੇ ਡਾਕਟਰ ਤੋਂ ਗਲਤੀ ਤਾਂ ਨਹੀਂ ਲੱਗ ਗਈ ਸੀ ਜੀ ਕੋਈ?
ਉਹ ਇਹ ਤਾਂ ਜੋ ਉਹਨੇ ਕਿਹਾ।
ਨਹੀਂ, ਡਾਕਟਰ ਮਤਲਬ ਨਾਮ ਹੈਗਾ ਉਹਦਾ ਡਾਕਟਰ? ਵਧੀਆ।
ਬੜੀ ਮਸ਼ਹੂਰ ਸੀ ਡਾਕਟਰ ਗਿੱਲ।
ਅੱਛਾ।
ਮਿਸਿਜ ਗਿੱਲ।
ਓਕੇ।
ਹਾਂ, ਤੇ ਬਹੁਤ ਮਸ਼ਹੂਰ ਸੀ। ਉਸ ਕਿਸੇ ਸਪੈਸ਼ਲ ਸਾਨੂੰ ਮੋਹਾਲੀ ਤੋਂ ਉੱਥੇ ਭੇਜਿਆ ਕਿ ਉਹ ਇਹ
ਉਹਨਾਂ ਕੋਸ਼ਿਸ਼ ਵੀ ਕਰਕੇ ਦੇਖੀ ਵੀ ਸ਼ਾਇਦ ਹੋ ਜਾਵੇ, ਦੇਖੀ ਕੋਸ਼ਿਸ਼?
ਉਹਨੇ ਦਵਾਈ ਦਿੱਤੀ।
ਹਾਂ।
ਦਵਾਈ ਦੂਈ ਦੇ ਕੇ ਕੋਈ ਚਿਰ ਬਾਅਦ ਜਵਾਬ ਦਿੱਤਾ ਬਈ ਤੁਸੀਂ ਕਿਸੇ ਆਪਦਾ ਬੱਚਾ ਆਪਦੀ ਭੈਣ ਦਾ ਲੈ ਲੈ ਜਾਂ ਦਿਓਰ ਜੇਠ ਦਾ ਲੈ ਲਓ, ਤੁਹਾਡੇ ਬੱਚਾ ਨਹੀਂ ਹੋਣਾ।
ਤੇ ਫਿਰ ਉਸ ਸਮੇਂ ਕੀ ਆਇਆ ਸੀਗਾ ਸੁਣ ਕੇ, ਜਦੋਂ ਇਹ ਨਿਰਾਸ਼ਾ ਵਾਲਾ ਜਵਾਬ ਸੁਣਿਆ ਤੁਸੀਂ?
ਅਸੀਂ ਫਿਰ ਮੇਰੇ ਸਹੁਰੇ ਗਏ ਸੀਗੇ।
ਅੱਛਾ, ਕਿੱਥੇ ਸਹੁਰੇ ਤੁਹਾਡੇ?
ਮੇਰੇ ਸਰਹੰਦ ਦੇ ਨਾਲ ਹੀ ਮੰਡੌਰ ਹੈ ਪਿੰਡ।
ਮੰਡੌਰ ਪਿੰਡ, ਕਿਆ ਬਾਤ।
ਹਾਂ।
ਓਕੇ।
ਉੱਥੇ ਗਏ, ਉਹ ਮੇਰੇ ਸਹੁਰਾ ਔਰ ਸੱਸ ਕਹਿੰਦੇ ਤੁਸੀਂ ਹੰਸਾਲੀ ਵਾਲੇ ਬਾਬਾ ਜੀ ਕੋਲੇ ਕਿਉਂ ਨਹੀਂ ਜਾਂਦੇ?
ਅੱਛਾ।
ਉਹਨਾਂ ਦੇ ਘਰੇ ਕਦੇ ਕਦਾਈ ਬਾਬਾ ਜੀ ਆਉਂਦੇ ਸੀ, ਛੋਟੀ ਉਮਰ ਚ ਆਉਂਦੇ ਰਹੇ ਸੀ। ਮੈਂ ਕਿਹਾ ਹੁਣ ਹੀ ਚੱਲਦੇ ਹਾਂ।
ਅੱਛਾ।
ਮੈਨੂੰ ਮੇਰੀ ਸੱਸ ਲੈ ਕੇ ਚਲੀ ਗਈ। ਜਦੋਂ ਅਸੀਂ ਗਏ ਉੱਥੇ ਬਾਬਾ ਜੀ ਹੈ ਨਹੀਂ ਸੀ, ਦੋ ਚਾਰ ਬੰਦੇ ਬੈਠੇ ਸੀ। ਬਾਬਾ ਜੀ ਦਾ ਉਦੋਂ ਬਾਬਾ ਜੀ ਦਾ ਆਮ ਹੀ ਮੰਜਾ ਡਿਆ ਹੁੰਦਾ ਸੀ, ਬਿਸਤਰਾ ਬੁਸਤਰਾ ਨਹੀਂ ਸੀ ਲੱਗਿਆ।
ਹਾਂ ਹਾਂ, ਸੰਗਤ ਆ ਕੇ ਬਹਿੰਦੀ ਹੁੰਦੀ ਸੀ ਕੋਲ, ਹਨਾ?
ਹਾਂ, ਬਹਿ ਜਾਂਦੇ ਸੀ ਸਾਹਮਣੇ ਥੱਲੇ ਤੇ ਬਾਬਾ ਜੀ ਪਲੰਗ ਤੇ ਬੈਠੇ ਹੁੰਦੇ ਸੀ। ਤੇ ਕਹਿੰਦੇ ਜੀ ਬਾਬਾ ਜੀ ਖੇੜੇ ਗਏ ਹੋਏ ਆ। ਅਸੀਂ 15 ਕੁ ਮਿੰਟ ਹੋਏ, ਉਦੋਂ ਬਾਅਦ ਬਾਬਾ ਜੀ ਸਾਈਕਲ ਦੇ ਪਿੱਛੇ ਬੈਠੇ ਹੁੰਦੇ ਸੀ।
ਅੱਛਾ।
ਤੇ ਕਹਿੰਦੇ ਆ ਗਏ ਬਾਬਾ ਜੀ, ਆ ਗਏ ਬਾਬਾ ਜੀ, ਆ ਗਏ। ਬਾਬਾ ਜੀ ਆ ਕੇ ਪਲੰਗ ਤੇ ਬੈਠ ਗਏ। ਜਦੋਂ ਮੇਰੀ ਸੱਸ ਨੇ ਮੱਥਾ ਟੇਕਿਆ, ਫਿਰ ਮੈਂ ਟੇਕਿਆ।
ਅੱਛਾ।
ਉਹ ਅਸਲ ਇਹਦੇ ਦੋ ਬ੍ਰਦਰ ਮੇਰੀ ਸੱਸ ਦੇ ਡਾਕਟਰ ਸੀਗੇ।
ਅੱਛਾ।
ਕਹਿੰਦੇ ਡਾਕਟਰ ਸਾਹਿਬ ਨਾ?
ਹਾਂ।
ਮੇਰੀ ਸੱਸ ਕਹਿੰਦੀ ਨਹੀਂ, ਇਹ ਮੇਰਾ ਜਮਾਈ ਹੈ।
ਓਕੇ।
ਫਿਰ ਇਹ ਭਾਈ ਇਹ ਪਹਿਲੀ ਵਾਰੀ ਆਏ? ਹਾਂ ਜੀ, ਪਹਿਲੀ ਮੈਂ ਲੈ ਕੇ ਆਈ ਹਾਂ, ਬੇਨਤੀ ਕਰਨ ਆਏ ਆ, ਇਹਨਾਂ ਦੇ ਕੋਲੇ ਬੱਚਾ ਨਹੀਂ ਹੈ ਇੰਨਾ ਚਿਰ ਵਿਆਹ ਹੋਏ ਨੂੰ। ਉਹਨੇ ਦੱਸਿਆ, ਦੱਸਤਾ ਵੀ ਇੰਨਾ ਚਿਰ ਵਿਆਹ ਹੋਏ ਨੂੰ ਵੀ ਹੋ ਗਿਆ। ਬਾਬਾ ਜੀ ਪਹਿਲਾਂ ਮੁਸਕਰਾਏ। ਬਾਬਾ ਜੀ ਫਿਰ ਇੱਕ ਬਾਬਾ ਜੀ ਦਾ ਸੀ ਕਿ ਜੇ ਕਿਸੇ ਦਾ ਕੋਈ ਕੰਮ ਕਰਨਾ ਹੈ, ਹੱਥ ਦੇਖਦੇ ਹੁੰਦੇ ਸੀ।
ਹੱਥ ਦੇਖਦੇ ਸੀ?
ਹਾਂ।
ਅੱਛਾ।
ਆਪ ਦਾ ਹੱਥ ਦੇਖੀ ਜਾਂਦੇ ਸੀ ਕਿੰਨਾ ਕਿੰਨਾ ਚਿਰ।
ਅੱਛਾ।
ਦੇਖ ਕੇ ਐਂ ਕਰਕੇ, ਉਹ ਭਾਈ ਜਦੋਂ ਗੁਰੂ ਮਹਾਰਾਜ ਚਾਹੁੰਦੇ ਆ, ਸੁੱਕੇ ਦਰਖਤ ਹਰੇ ਹੋ ਜਾਂਦੇ ਆ।
ਅੱਛਾ।
ਇਹ ਬਚਨ ਬਾਬਾ ਜੀ ਨੇ ਕਰਿਆ, ਜੇ ਮਹਾਰਾਜ ਚਾਹੁੰਦੇ ਆ, ਸੁੱਕੇ ਦਰਖਤ ਹਰੇ ਹੋ ਜਾਂਦੇ ਆ।
ਕੋਈ ਨਾ ਭਾਈ, ਤੁਸੀਂ ਆਇਆ ਕਰੋ। ਉਹ ਫਿਰ ਇਹ ਮੇਰੀ ਮਿਸਿਜ਼ ਉਹਨਾਂ ਨੂੰ ਪੜ੍ਹਦੀ ਹੋਈ ਪੁਲ ਤੇ ਮਿਲਦੀ ਹੁੰਦੀ ਸੀ ਸਰਹੰਦ ਵਾਲੇ ਤੇ ਕਈ ਵਾਰੀ। ਉਹ ਕੁੜੀ ਉਹੀ ਹੈ ਜਿਹੜੀ ਉੱਥੇ ਮੈਨੂੰ ਮਿਲਦੀ ਹੁੰਦੀ ਸੀ? ਕਹਿੰਦੇ ਹਾਂ ਜੀ।
ਅੱਛਾ, ਯਾਦ ਸੀ।
ਅੱਛਾ, ਉਹਨੂੰ ਨਾਲ, ਹਾਂ ਭਾਈ, ਉਹਨੂੰ ਨਾਲ ਲੈ ਕੇ ਆਈ ਤੂੰ।
ਅੱਛਾ।
ਫਿਰ ਮੈਂ ਨਾਲ ਲੈ ਕੇ ਚਲਿਆ ਗਿਆ। ਫਿਰ ਇੱਕ ਇਹਨਾਂ ਦੇ ਘਰਾਂ ਚੋਂ ਹੀ ਇੱਕ ਉੱਥੇ ਹੰਸਾਲੀ ਹੋਈ ਵਿਆਹੀ ਹੋਈ ਆ, ਉਹਦਾ ਪਰਿਵਾਰ ਹੈ, ਉਹਦੇ ਥਰੂ ਅਸੀਂ ਜਾਣ ਲੱਗ ਗਏ। ਉਹ ਨਾਲ ਚਲੀ ਜਾਇਆ ਕਰੇ।
ਅੱਛਾ।
ਜਾਣਾ ਸ਼ੁਰੂ ਕਰਤਾ। ਫਿਰ ਬਾਬਾ ਜੀ ਨੇ ਸਾਨੂੰ ਸ਼ਬਦ ਦਿੱਤਾ।
ਉਹ ਨਾਮਦਾਨ ਕਹਿੰਦੇ ਆ?
ਹਾਂ।
ਅੱਛਾ।
ਬਾਬਾ ਜੀ ਨੇ ਇੱਕ ਸ਼ਬਦ ਕਹਿੰਦੇ, ਭਾਈ ਸੂਕੇ ਹਰੇ ਕੀਏ ਖਿਨ ਮਾਹੇ, ਇਹ ਸ਼ਬਦ ਹੈ।
ਅੱਛਾ।
ਇਹ ਦਿੱਤਾ ਵੀ ਇਹਦਾ ਜਾਪ ਕਰਿਆ ਕਰੋ।
ਕੀਤਾ ਸ਼ੁਰੂ?
ਜਿੰਨਾ ਕਰ ਸਕਦੇ ਹੋ ਕਰ ਲਿਆ ਕਰੋ।
ਅੱਛਾ।
ਤੇ ਭਾਈ ਗੁਰਦੁਆਰੇ ਵੀ ਉਹ ਜਾਂਦੇ ਹੀ ਸੀ ਅਸੀਂ ਬਚਪਨ ਤੋਂ ਹੀ, ਮਹਾਰਾਜ ਦੀ ਕਿਰਪਾ ਸੀ।
ਅੱਛਾ।
ਸਾਡੇ ਫਾਦਰ ਹੈ ਨਹੀਂ ਸੀਗਾ, ਮਾਤਾ ਜੀ ਨੇ ਸਾਨੂੰ ਸਿੱਧੇ ਹੀ ਰਸਤੇ ਲਾਇਆ ਸੀ।
ਅੱਛਾ।
ਤੇ ਚਲੋ ਜੀ, ਅਸੀਂ ਜਾਂਦੇ ਰਹੇ। ਜਾਣੀ ਕਿ ਸਾਲ ਕੁ ਲੰਘ ਗਿਆ।
ਅੱਛਾ।
ਉਹ ਜਿਹੜੀ ਉਹ ਮੇਰੇ ਸਹੁਰਿਆਂ ਵਾਲੀ, ਮੇਰੀ ਸਾਲੀ ਹੋਈ ਲੱਗਦੀ ਸੀ, ਕਹਿੰਦੀ ਬਾਬਾ ਜੀ ਇਹਨਾਂ ਦਾ ਕੰਮ ਤਾਂ ਹੁੰਦਾ ਨਹੀਂ, ਇਹਨਾਂ ਦਾ ਵਿਸ਼ਵਾਸ ਟੁੱਟ ਗਿਆ।
ਅੱਛਾ।
ਮੈਂ ਕਿਹਾ ਬਾਬਾ ਜੀ ਗਲਤ ਕਹਿੰਦੀ ਹੈ।
ਹਾਂ।
ਜੇ ਵਿਸ਼ਵਾਸ ਟੁੱਟ ਗਿਆ, 40 ਕਿਲੋਮੀਟਰ ਚੱਲ ਕੇ ਮੈਂ ਨਹੀਂ ਆਉਂਦਾ।
ਓਕੇ।
ਤੇ ਉਹ ਤੋਂ ਪਹਿਲਾਂ ਕੀ ਬਾਬਾ ਜੀ ਨੇ ਕਰਿਆ, ਮੇਰੀ ਸਹਾਰਨਪੁਰ ਡਿਊਟੀ ਸੀ।
ਹਾਂ।
ਸਹਾਰਨਪੁਰ ਮੈਂ ਰਹਿਣਾ ਨਹੀਂ ਸੀ ਚਾਹੁੰਦਾ, ਮੈਂ ਇੰਡੀਅਨ ਆਇਲ ਕਾਰਪੋਰੇਸ਼ਨ ਨੌਕਰੀ ਕਰਦਾ।
ਓਕੇ।
ਤੇ ਮੈਂ ਅਫਸਰ ਕੋਲੇ ਦਿੱਲੀ ਗਿਆ ਵੀ ਮੈਨੂੰ ਮੇਰੀ ਬਦਲੀ ਕਰ ਦਿਓ ਤੇ ਮੈਨੂੰ ਅੰਬਾਲੇ ਕਰ ਦਿਓ।
ਅੱਛਾ।
ਕਹਿੰਦਾ, ਪਹਿਲਾਂ ਮੇਰੇ ਨਾਲ ਵਾਅਦਾ ਕਰਿਆ ਸੀ ਵੀ ਕਰਾਂਗੇ। ਗਿੱਲ ਸਾਹਿਬ, ਆਪਣੀ ਡਿਊਟੀ ਕਰੋ, ਤੁਹਾਡੀ ਬਦਲੀ ਨਹੀਂ ਹੋ ਸਕਦੀ।
ਕਹਿਤਾ?
ਹਾਂ।
ਉਹੀ ਹੋਇਆ?
ਕਹਿੰਦਾ ਤੁਹਾਡੀ ਬਦਲੀ ਨਹੀਂ ਹੋ ਸਕਦੀ। ਤੇ ਮੈਂ ਕਿਹਾ ਅੱਛਾ।
ਇਹ ਕਿਵੇਂ ਹੋ ਗਿਆ ਜੀ?
ਮੈਂ ਨਿਰਾਸ਼ ਜਿਹਾ ਹੋ ਕੇ ਆ ਗਿਆ।
ਹਾਂ।
ਤੇ ਆ ਕੇ ਮੈਂ ਫਿਰ ਬਾਬਾ ਜੀ ਨੂੰ ਦਰਸ਼ਨ ਕਰਨ ਆਏ। ਉਹ ਬਾਬਾ ਜੀ, ਬਦਲੀ ਵੀ ਨਹੀਂ ਹੋ ਰਹੀ। ਉਹ ਕੋਈ ਨਹੀਂ ਭਾਈ, ਕਿਸੇ ਨੂੰ ਕਹਿ ਦਿਓ, ਹੋ ਜਾਊਗੀ।
ਅੱਛਾ, ਕਹਿਣ ਦੀ ਦੇਰ ਸੀ।
ਤੇ ਅਸੀਂ ਟੈਂਕਰ, ਮੈਂ ਟੈਂਕਰ ਦਾ ਡਰਾਈਵਰ ਸੀ।
ਹਾਂ।
ਮੈਂ ਕਲੀਨਰ ਟੈਂਕਰ ਚਲਾਉਂਦਾ ਸੀ, ਅਸੀਂ ਮੇਰਠ ਤੋਂ ਆ ਰਹੇ ਸੀ ਟੈਂਕਰ ਲੈ।
ਅੱਛਾ।
ਮੇਰੀ ਝਬਕ ਲੱਗੀ। ਝਬਕ ਦੇ ਵਿੱਚ ਮੈਨੂੰ ਦਰਸ਼ਨ ਹੋਏ।
ਅੱਛਾ।
ਹੁਣ ਮੈਂ ਦੋ ਤਿੰਨ ਵਾਰੀਆਂ ਹੀ ਦੇਖਣ ਕਰਕੇ ਮੈਂ ਪਛਾਣਿਆ ਤਾਂ ਹੈ ਨਹੀਂ। ਇੱਕ ਉਸ ਤਰ੍ਹਾਂ ਹੀ ਤੁਸੀਂ ਫੋਟੋਆਂ ਦੇਖੀਆਂ ਹੋਣੀਆਂ, ਗਲ 'ਚ ਬਾਬਾ ਜੀ ਦੇ ਚਿੱਟਾ ਪਰਨਾ ਪਾਇਆ, ਚਿੱਟੇ ਵਸਤਰ ਪਾਏ ਹੋਏ। ਕਹਿੰਦੇ ਜਾ ਬਈ, ਹੋ ਗਿਆ ਕੰਮ।
ਕਹਿਤਾ?
ਹਾਂ।
ਹੋਇਆ ਫਿਰ?
ਕਹਿਤਾ, ਸੁਣੋ, ਕਹਿੰਦੇ ਜਾ ਵੀ ਹੋ ਗਿਆ ਕੰਮ। ਮੈਂ ਕਲੀਨਰ ਗੱਡੀ ਚਲਾਉਂਦਾ ਸੀ।
ਹਾਂ।
ਮੈਂ ਕਿਹਾ ਬਚਨ, ਆਪਾਂ ਮਠਿਆਈ ਦਾ ਡੱਬਾ ਲੈਣਾ। ਕਹਿੰਦਾ ਕੀ ਕਰਨਾ? ਮੈਂ, ਮੇਰੀ ਬਦਲੀ ਹੋ ਗਈ।
ਅੱਛਾ, ਹਜੇ ਹੋਈ ਨਹੀਂ ਗੀ?
ਨਾ, ਬਸ ਰਾਹ 'ਚ ਸੀ।
ਉਹਨਾਂ ਦੇ ਕਹੇ ਤੇ।
ਇਹ ਤਾਂ ਰਾਹ 'ਚ ਸੀ।
ਅੱਛਾ।
ਕਹਿੰਦਾ, ਮੈਂ ਕਿਹਾ ਮੇਰੀ ਬਦਲੀ ਹੋ ਗਈ।
ਹਾਂ।
ਕਹਿੰਦਾ ਗਿੱਲ ਸਾਹਿਬ, ਕੱਲ੍ਹ ਤਾਂ ਤੁਸੀਂ ਦਿੱਲੀ ਤੋਂ ਜਵਾਬ ਲੈ ਕੇ ਆਏ ਹੋ।
ਅੱਛਾ।
ਹੈਂ? ਤੁਹਾਨੂੰ ਕੀ ਹੋ ਗਿਆ ਬੈਠੇ ਬੈਠਿਆਂ ਨੂੰ? ਨੀਂਦ ਆ ਗਈ?
ਹਾਂ।
ਇੰਝ ਗੱਲਾਂ ਕਰਦਾ ਰਿਹਾ। ਖੈਰ, ਉਹਨੇ ਗੱਡੀ ਰੋਕੀ ਨਹੀਂ, ਨਾ ਡੱਬਾ ਲਿਆ।
ਸੁਪਨਾ ਤਾਂ ਨਹੀਂ ਦੇਖ ਲਿਆ ਕੋਈ?
ਤੇ ਉਹ ਵੀ ਹਾਂ, ਐਂ ਕਿਹਾ ਉਹਨੇ।
ਹਾਂ।
ਜਦੋਂ ਅਸੀਂ ਆ ਕੇ ਦਫ਼ਤਰ ਵੜੇ, ਅੰਦਰੋਂ ਇੱਕ ਮੁੰਡਾ ਭੱਜਿਆ ਹੀ ਆਇਆ, ਗਿੱਲ ਸਾਹਿਬ ਤੁਹਾਡੀ ਅੰਬਾਲੇ ਬਦਲੀ ਹੋ ਗਈ, ਗਿੱਲ ਸਾਹਿਬ ਤੁਹਾਡੀ ਅੰਬਾਲੇ ਬਦਲੀ ਹੋ ਗਈ।
ਹਾਂ।
ਪਹਿਲਾ ਚਮਤਕਾਰ।
ਕਿਆ ਬਾਤ ਹੈ ਜੀ।
ਹੈਂ? ਤੇ ਜਦੋਂ ਮੈਂ ਅੰਦਰ ਗਿਆ, ਜਿਹੜਾ ਅਫਸਰ ਸੀ ਉਹਨੇ ਫਟਾਫਟ ਚਿੱਠੀ ਕੱਢੀ, ਕਹਿੰਦਾ ਗਿੱਲ ਸਾਹਿਬ ਆਹ ਚਿੱਠੀ ਲਓ, ਦਿੱਲੀ ਲੈ ਕੇ ਚਲੇ ਜਾਓ।
ਅੱਛਾ।
ਤੁਹਾਨੂੰ ਦਿੱਲੀ ਬੁਲਾਇਆ, ਤੁਹਾਨੂੰ ਅੰਬਾਲੇ ਭੇਜਣਾ ਉਹਨਾਂ ਨੇ।
ਓਕੇ।
ਤੇ ਜਿਹੜੇ ਅਫਸਰ ਨੇ ਜਵਾਬ ਦਿੱਤਾ ਸੀ ਉਹਦੇ ਕੋਲੇ।
ਅੱਛਾ।
ਤੇ ਮੈਂ ਗਿਆ, ਜਾ ਕੇ ਕਹਿੰਦਾ ਗਿੱਲ ਸਾਹਿਬ ਹਮਨੇ ਆਪਕੇ ਲਈ ਸਪੈਸ਼ਲ ਜਗ੍ਹਾ ਬਣਾਈ ਹੈ।
ਉਹ ਕਹਿੰਦਾ?
ਹਾਂ, ਤੇ ਆਪ ਅੰਬਾਲੇ ਚਲੇ ਜਾਓ। ਉਹਨੇ ਆਰਡਰ ਵੀ ਨਹੀਂ ਦਿੱਤਾ, ਕਹਿੰਦਾ ਜਾ ਕੇ ਉਹਨੂੰ ਕਹਿ ਦਿਓ ਅਫਸਰ ਨੂੰ, ਮੈਨੂੰ ਸਾਹਿਬ ਨੇ ਭੇਜਿਆ ਹੈ।
ਓਕੇ।
ਮੈਂ ਤਾਂ ਜੀ ਉੱਥੋਂ ਉਦੋਂ ਹੀ ਮੈਂ ਬੱਚੇ ਘਰ ਵਾਲੀ ਨੂੰ ਨਾਲ ਲੈ ਗਿਆ ਸੀ, ਸਹਾਰਨਪੁਰ ਰੱਖਿਆ ਸੀ। ਉੱਥੋਂ ਆਇਆ ਸਿੱਧਾ 4 ਵਜੇ ਪਹੁੰਚਿਆ ਸਹਾਰਨਪੁਰ। ਸਕੂਟਰ ਸੀਗਾ ਮੇਰੇ ਕੋਲੇ ਚੇਤਕ, ਘਰ ਵਾਲੀ ਨੂੰ ਉਹਦੇ ਤੇ ਬਿਠਾਇਆ, ਰਾਤ ਨੂੰ ਹੀ ਮੋਹਾਲੀ ਆ ਗਿਆ ਆਪਣੇ ਘਰੇ। ਤੇ ਸਵੇਰੇ ਅੰਬਾਲੇ ਰਿਪੋਰਟ ਕਰਤੀ।
ਓਕੇ।
ਡਿਊਟੀ ਸ਼ੁਰੂ ਹੋ ਗਈ। ਤੇ ਇਹ ਪਹਿਲਾ ਬਾਬਾ ਜੀ ਦਾ ਚਮਤਕਾਰ।
ਠੀਕ ਆ, ਦੂਜਾ ਵੀ ਹੈ ਕੋਈ?
ਹਾਂ, ਤੇ ਫਿਰ ਤਾਂ ਮੈਂ ਜਾਂਦਾ ਆਉਂਦਾ ਹੀ ਰਹਿੰਦਾ ਸੀ।
ਠੀਕ ਆ।
ਇੱਕ ਵਾਰੀ ਮੈਂ ਨਹੀਂ, ਵਿਸ਼ਵਾਸ ਤਾਂ ਬਚਪਨ ਤੋਂ ਹੀ ਸੀ, ਪਰ ਕਿਸੇ ਦੇ ਲੜ ਇੱਕ ਜਗ੍ਹਾ ਪੱਕੇ ਲੜ ਉਦੋਂ ਲੱਗੇ।
ਵਿਸ਼ਵਾਸ ਬਣ ਗਿਆ ਨਾ ਉਹ ਤੋਂ ਬਾਅਦ?
ਹੈਂ, ਤੇ ਮੈਂ ਇੱਕ ਦਿਨ ਬਾਬਾ ਜੀ ਕੋਲ ਬੈਠਾ, ਕਿਸੇ ਨੇ ਬਾਬਾ ਜੀ ਨੂੰ ਧਾਰਮਿਕ ਕੈਲੰਡਰ ਦਿੱਤਾ।
ਅੱਛਾ।
ਬਾਬਾ ਜੀ ਉਹਨੂੰ ਦੇਖਦੇ ਸੀ, ਕਦੇ ਉਲਟਾ ਕੇ ਦੇਖਦੇ, ਕਦੇ ਕੁਛ। ਦੋ ਤਿੰਨ ਸੰਗਤਾਂ ਬੈਠੀਆਂ ਸੀ, ਦੋ ਬੀਬੀਆਂ ਬੈਠੀਆਂ ਸੀ। ਮੈਂ ਬਾਬਾ ਜੀ ਤੋਂ ਆਗਿਆ ਲੈ ਕੇ, ਮੈਂ ਕਿਹਾ ਬਾਬਾ ਜੀ ਮੈਨੂੰ ਹੁਣ ਆਗਿਆ ਹੈ, ਆਗਿਆ ਲੈਣੀ ਪੈਂਦੀ ਸੀ, ਲੈਣੀ ਵੀ ਚਾਹੀਦੀ ਹੈ। ਇੱਕ ਵਾਰੀ ਅਸੀਂ ਆਗਿਆ ਲਏ ਤੋਂ ਬਿਨਾਂ ਆ ਗਏ ਸੀ, ਸਾਨੂੰ ਚਿੱਠੀ ਪਾਈ, ਨਾਲੇ ਬੰਦਾ ਭੇਜਿਆ ਸਾਡੇ ਘਰੇ, ਤੁਸੀਂ ਗਏ ਕਿਉਂ?
ਅੱਛਾ।
ਉਹ ਐਂ ਕਿਹਾ ਨਾ, ਅਸੀਂ ਕਿਹਾ ਬਾਬਾ ਜੀ ਆਗਿਆ ਹੈ। ਕਹਿੰਦੇ ਭਾਈ ਦੁਪਹਿਰਾ ਟਿਕਿਆ ਹੋਇਆ ਹੈ, ਆਗਿਆ ਮੇਰੇ ਵੱਲੋਂ, ਪਰ ਤੁਸੀਂ ਉਹਦੇ, ਭਿੰਦਰ ਸੀ ਉਹਦਾ ਨਾਂ ਮੇਰੀ ਸਾਲੀ ਦਾ, ਉਹਦੇ ਘਰੇ ਆਰਾਮ ਕਰੋ, 5 ਵਜੇ ਤੋਂ ਬਾਅਦ ਨਾ ਬਾਅਦ ਜਾਇਓ।
ਅੱਛਾ।
ਮੈਂ ਕਿਹਾ ਚੱਲ ਹਵਾ ਹੀ ਚੱਲਦੀ, ਸਕੂਟਰ ਤੇ ਕੀ ਆ, ਅਸੀਂ ਘਰੇ ਆ ਗਏ। ਬਾਬਾ ਜੀ ਨੇ ਸਵੇਰੇ ਪੁੱਛ ਲਿਆ ਉਹਨਾਂ ਨੂੰ ਵੀ ਭਾਈ ਉਜਾਗਰ ਸਿੰਘ ਰਾਤ ਤੁਹਾਡੇ ਕੱਲੇ ਆ? ਕਹਿੰਦੇ ਨਾ, ਸਾਡੇ ਤਾਂ ਨਹੀਂ ਆਏ।
ਹਾਂ, ਅੱਛਾ।
ਨਾਲੇ ਉਹਦੇ ਘਰ ਵਾਲੇ ਨੂੰ ਕਿਹਾ ਸਵੇਰੇ, ਉਦੋਂ ਜਵਾਬੀ ਕਾਰਡ ਹੁੰਦਾ ਸੀ, ਜਵਾਬੀ ਕਾਰਡ ਲਿਖ ਕੇ ਆ ਕੇ ਜਵਾਬ ਦਿਓ, ਤੂੰ ਕਿਉਂ ਗਿਆ?
ਅੱਛਾ।
ਮੈਂ ਜਾ ਕੇ ਬਾਬਾ ਜੀ ਤੋਂ ਮਾਫੀ ਮੰਗੀ।